Rozana Spokesman ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਅਮਨ ਮੋਹਨ ਮੋਹਜਾਲ। ਤਾਂ ਮਾਪਿਆਂ ਦੇ ਲਈ ਸਭ ਤੋਂ ਵੱਡੀ ਖਤਰੇ ਦੀ ਘੰਟੀ ਹੈ, ਕਿਉਂਕਿ ਮੋਬਾਈਲ ਦੇਖਣ ਦੇ ਨਾਲ ਬੱਚੇ ਹਮਲਾਵਰ ਹੋ ਰਹੇ ਨੇ। ਇੱਕ ਰਿਸਰਚ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਦੂਜਿਆਂ ਦੇ ਨਾਲ ਮੇਲ ਜੋਲ ਬੱਚੇ ਰੱਖਣਾ ਪਸੰਦ ਨਹੀਂ ਕਰਦੇ, ਸਰੀਰਕ ਤੇ ਮਾਨਸਿਕ ਪੱਖੋਂ ਕਮਜ਼ੋਰ ਹੋ ਰਹੇ ਨੇ। ਬੱਚਿਆਂ ਦੀਆਂ ਨਜ਼ਰਾਂ ਦੇ ਉੱਤੇ ਇਸ ਦਾ ਅਸਰ ਪੈ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਬੱਚਿਆਂ ਦੀ ਨਜ਼ਰਾਂ ਕਮਜ਼ੋਰ ਹੋ ਚੁੱਕੀਆਂ ਨੇ। ਬੱਚਿਆਂ ਦੀ ਮੋਬਾਈਲ ਦੀ ਆਦਤ ਕਿਵੇਂ ਛੁਡਾਈਏ, ਸਭ ਤੋਂ ਵੱਡਾ ਸਵਾਲ ਤਾਂ ਇਹ ਬਣਿਆ ਹੋਇਆ ਹੈ। ਅੱਜ ਅਸੀਂ ਮਾਹਰਾਂ ਦੇ ਨਾਲ ਚਰਚਾ ਕਰਾਂਗੇ ਕਿ ਆਖਰ ਬੱਚਿਆਂ ਦੀ ਮੋਬਾਈਲ ਫੋਨ ਦੀ ਆਦਤ ਜੋ ਹੈ ਉਹ ਕਿਵੇਂ ਛੁਡਾਈ ਜਾ ਸਕਦੀ ਹੈ, ਪਰ ਉਸ ਤੋਂ ਪਹਿਲਾਂ ਦੇਖਦੇ ਹਾਂ ਇੱਕ ਛੋਟੀ ਜਿਹੀ ਰਿਪੋਰਟ। ਜਿਹੜੇ ਮਾਪੇ ਬੱਚਿਆਂ ਨੂੰ ਮੋਬਾਈਲ ਫੋਨ ਦੇਖਣ ਤੋਂ ਨਹੀਂ ਰੋਕਦੇ, ਇਹ ਖਬਰ ਉਹਨਾਂ ਲਈ ਖਤਰੇ ਦੀ ਘੰਟੀ ਵਾਲੀ ਹੈ। ਖਾਣਾ ਖਾਣ ਸਮੇਂ ਮੋਬਾਈਲ ਫੋਨ ਦੇਖਣਾ, ਘੰਟਿਆਂ ਬੱਧੀ ਮੋਬਾਈਲ ਫੋਨਾਂ ਦੇ ਉੱਤੇ ਰੀਲਾਂ ਤੇ ਵੀਡੀਓਜ਼ ਦੇਖਣਾ, ਇਹ ਆਦਤਾਂ ਬੱਚਿਆਂ ਨੂੰ ਹਮਲਾਵਰ, ਸਮਾਜ ਵਿਰੋਧੀ ਤਾਂ ਬਣਾ ਹੀ ਰਹੀਆਂ ਨੇ, ਨਾਲ ਹੀ ਉਹਨਾਂ ਨੂੰ ਦਿਮਾਗੀ ਤੇ ਸਰੀਰਕ ਪੱਖੋਂ ਵੀ ਕਮਜ਼ੋਰ ਕਰ ਰਹੀਆਂ ਨੇ। ਵੀਡੀਓ ਦੇਖਣ ਤੋਂ ਬਾਅਦ ਬੱਚੇ ਹਮਲਾਵਰ ਸੁਭਾਅ ਦੇ ਹੋ ਰਹੇ ਨੇ। ਮੋਬਾਈਲ ਦੇਖਣ ਵਾਲੇ ਬੱਚੇ ਦੂਜਿਆਂ ਨਾਲ ਮੇਲ ਜੋਲ ਰੱਖਣਾ ਪਸੰਦ ਨਹੀਂ ਕਰਦੇ। 45% ਬੱਚੇ ਆਪਣੀ ਸੁਣਨ ਦੀ ਸਮਰੱਥਾ ਗੁਆ ਰਹੇ ਨੇ। ਇਹ ਸਰਵੇਖਣ ਚਿਲਡਰਨ ਰਿਸਰਚ ਯੂਨੀਵਰਸਿਟੀ ਗੁਜਰਾਤ ਦੇ ਪੈਰੈਂਟਿੰਗ ਟਾਕ ਪ੍ਰੋਗਰਾਮ ਦੇ ਵਿੱਚ ਮਾਪਿਆਂ ਨੂੰ ਪੁੱਛੇ ਗਏ ਸਵਾਲਾਂ ਦੇ ਉੱਤੇ ਆਧਾਰਿਤ ਹੈ। ਜੋ ਅੰਕੜੇ ਸਾਹਮਣੇ ਆਏ ਨੇ, ਉਹ ਹੈਰਾਨ ਕਰਨ ਵਾਲੇ ਨੇ। ਮੋਬਾਈਲ ਫੋਨ ਦੇਖਣ ਦੇ ਨਾਲ 91% ਬੱਚੇ ਹਮਲਾਵਰ ਸੁਭਾਅ ਦੇ ਹੋ ਰਹੇ ਨੇ। 78% ਬੱਚੇ ਦੂਜਿਆਂ ਦੇ ਨਾਲ ਮੇਲ-ਜੋਲ ਕਰਨਾ ਪਸੰਦ ਨਹੀਂ ਕਰਦੇ। 83.72% ਬੱਚੇ ਖਾਣਾ ਖਾਣ ਵੇਲੇ ਮੋਬਾਈਲ ਦੇਖਦੇ ਨੇ ਤੇ 94.59% ਮਾਪੇ ਬੱਚਿਆਂ ਦੀ ਸਕਰੀਨ ਟਾਈਮ ਦੇ ਉੱਤੇ ਕੰਟਰੋਲ ਹੀ ਨਹੀਂ ਕਰ ਪਾ ਰਹੇ। 86.49% ਮਾਪੇ ਬੱਚਿਆਂ ਦੀ ਜਿੱਦ ਪੂਰੀ ਕਰ ਰਹੇ ਨੇ। ਮੋਬਾਈਲ ਦੀ ਲਤ ਸਿਰਫ ਸਕਰੀਨ ਤੱਕ ਹੀ ਸੀਮਤ ਨਹੀਂ ਹੈ, ਇਹ ਬਚਪਨ ਦੀ ਸੋਚ ਅਤੇ ਸਮਾਜਿਕਤਾ ਨੂੰ ਨਿਗਲ ਰਹੀ ਹੈ। ਜੇਕਰ ਅਸੀਂ ਹੁਣ ਨਹੀਂ ਜਾਗੇ ਤਾਂ ਬਹੁਤ ਦੇਰ ਹੋ ਜਾਵੇਗੀ। ਬਿਊਰੋ ਰਿਪੋਰਟ, Rozana Spokesman. ਤਾਂ ਦੱਸ ਦਈਏ ਕਿ ਬੱਚਿਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਹੈਗਾ ਉਹ ਹੁਣ ਕਰਨਾ ਵੀ ਪੈ ਰਿਹਾ। ਸਰੀਰਕ ਪੱਖੋਂ, ਮਾਨਸਿਕ ਪੱਖੋਂ ਬੱਚੇ ਕਮਜ਼ੋਰ ਹੋ ਰਹੇ ਨੇ। ਉਹਨਾਂ ਦੇ ਜੋ ਸਰੀਰਕ ਪੱਖੋਂ ਬਦਲਾਅ ਵੀ ਦੇਖੇ ਜਾ ਰਹੇ ਨੇ ਤੇ ਕੀ ਕੀ ਜੋ ਨੁਕਸਾਨ ਹੋ ਰਹੇ ਨੇ ਬੱਚਿਆਂ ਨੂੰ। ਤਾਂ ਰਿਸਰਚ ਜਿਹੜੀ ਸਾਹਮਣੇ ਆਈ ਹੈ, ਮੋਬਾਈਲ ਦੇਖਣ ਦੇ ਨਾਲ 91% ਬੱਚੇ ਹਮਲਾਵਰ ਸੁਭਾਅ ਦੇ ਹੋ ਰਹੇ ਨੇ। ਤਾਂ ਵੱਡਾ ਖੁਲਾਸਾ ਜੋ ਹੈ ਉਹ ਰਿਪੋਰਟ ਦੇ ਵਿੱਚ ਹੋਇਆ। ਮੋਬਾਈਲ ਦੇਖਣ ਦੇ ਨਾਲ ਬੱਚਿਆਂ ਦੇ ਸੁਭਾਅ ਦੇ ਵਿੱਚ ਕਾਫੀ ਜ਼ਿਆਦਾ ਬਦਲਾਅ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। 78% ਬੱਚੇ ਦੂਜਿਆਂ ਦੇ ਨਾਲ ਮੇਲ ਜੋਲ ਰੱਖ ਰਹੇ ਨੇ, ਦੂਜਿਆਂ ਦੇ ਨਾਲ ਮੇਲ ਜੋਲ ਰੱਖਣਾ ਹੀ ਪਸੰਦ ਨਹੀਂ ਕਰਦੇ। ਤਾਂ 83.72% ਬੱਚੇ ਖਾਣਾ ਖਾਣ ਵੇਲੇ ਮੋਬਾਈਲ ਦੇਖਦੇ ਨੇ ਔਰ ਅਕਸਰ ਦੇਖਿਆ ਜਾਂਦਾ ਕਿ ਜੇ ਮੋਬਾਈਲ ਨਾ ਦੇ ਬੱਚਿਆਂ ਨੂੰ ਤਾਂ ਬੱਚੇ ਫਿਰ ਅੱਗੋਂ ਮਾਪਿਆਂ ਦੇ ਨਾਲ ਲੜ ਵੀ ਪੈਂਦੇ ਨੇ। 94.59% ਮਾਪੇ ਬੱਚਿਆਂ ਦੀ ਸਕਰੀਨ ਟਾਈਮ ਦੇ ਉੱਤੇ ਗੌਰ ਜਿਹੜਾ ਉਹ ਨਹੀਂ ਕਰਦੇ। ਤਾਂ ਚਰਚਾ ਕਰਾਂਗੇ ਮਾਹਰਾਂ ਦੇ ਨਾਲ ਕਿ ਆਖਰ ਬੱਚਿਆਂ ਨੂੰ ਮੋਬਾਈਲ ਫੋਨ ਤੋਂ ਕਿਵੇਂ ਦੂਰ ਰੱਖਿਆ ਜਾ ਸਕਦਾ ਹੈ ਤੇ ਬੱਚਿਆਂ ਦੀ ਸਹੀ ਉਮਰ ਕਿਹੜੀ ਹੈ ਕਿ ਜਿਹੜੀ ਉਮਰ ਦੇ ਵਿੱਚ ਉਹਨਾਂ ਨੂੰ ਮੋਬਾਈਲ ਫੋਨ ਜੋ ਹੈ ਉਹ ਦਿੱਤਾ ਜਾ ਸਕਦਾ ਹੈ, ਤਾਂ ਕਿਹੜੀਆਂ ਸ਼ਿਕਾਇਤਾਂ ਬੱਚਿਆਂ ਦੇ ਆ ਰਹੀਆਂ ਨੇ, ਉਹਨਾਂ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ। ਸਾਡੇ ਨਾਲ ਮੁੱਖ ਮਹਿਮਾਨ ਜੁੜ ਚੁੱਕੇ ਨੇ ਡਾਕਟਰ ਗੀਤਾਂਜਲੀ ਜੀ, ਜੋ ਬੱਚਿਆਂ ਦੇ ਮਾਮਲੇ ਦੇ ਵਿੱਚ ਕਾਉਂਸਲਿੰਗ ਕਰਦੇ ਨੇ, ਮਾਪਿਆਂ ਦੀ ਵੀ ਕੋਚ ਨੇ, ਤੇ ਨਾਲ ਹੀ ਸਾਡੇ ਨਾਲ ਇਸ ਵੇਲੇ ਸੋਨੀਆ ਕੌਸ਼ਲ ਜੀ ਵੀ ਜੁੜ ਚੁੱਕੇ ਨੇ, ਜੋ ਅਧਿਆਪਕਾ ਨੇ। ਸੋਨੀਆ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਜਾਨਣਾ ਚਾਹੁੰਦਾ, ਤੁਹਾਡਾ ਸੋਨੀਆ ਜੀ ਨਿੱਘਾ ਸਵਾਗਤ ਤੇ ਮੈਡਮ ਗੀਤਾਂਜਲੀ ਜੀ ਤੁਹਾਡਾ ਵੀ ਬਹੁਤ ਬਹੁਤ ਨਿੱਘਾ ਸਵਾਗਤ ਜੀ। ਜੀ ਸੋਨੀਆ ਜੀ, ਤੁਸੀਂ ਬੱਚਿਆਂ ਨੂੰ ਲਗਾਤਾਰ ਲੰਮੇ ਸਮੇਂ ਤੋਂ ਪੜ੍ਹਾ ਰਹੇ ਹੋ, ਮਾਪੇ ਤੁਹਾਡੇ ਕੋਲ ਅਕਸਰ ਸ਼ਿਕਾਇਤਾਂ ਲੈ ਕੇ ਆਉਂਦੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਜਾਨਣਾ ਚਾਹੁੰਦਾ ਕਿ ਮੋਬਾਈਲ ਫੋਨ ਨੂੰ ਲੈ ਕੇ ਤੁਹਾਡੇ ਕੋਲ ਅਕਸਰ ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਨੇ?
ਮੋਬਾਈਲ ਫੋਨ ਨੂੰ ਲੈ ਕੇ ਇਹੀ ਸ਼ਿਕਾਇਤ ਹੁੰਦੀ ਹੈ ਕਿ ਬੱਚੇ ਫੋਨ ਛੱਡਦੇ ਹੀ ਨਹੀਂ ਹੈ। ਉਹਨਾਂ ਨੂੰ ਮਤਲਬ ਇੰਨਾ ਕੁ ਫੋਨ ਦੇ ਅੰਦਰ ਕਿ ਉਹਨਾਂ ਨੂੰ ਬਾਕੀ ਚੀਜ਼ਾਂ ਵਾਸਤੇ ਟਾਈਮ ਹੀ ਨਹੀਂ ਮਿਲਦਾ। ਸਾਰਾ ਦਿਨ ਉਹਨਾਂ ਨੂੰ ਫੋਨ ਚਾਹੀਦਾ। ਈਵਨ ਕਈ ਪੇਰੈਂਟਸ ਕਹਿੰਦੇ ਆ ਆਪਾਂ ਸੋ ਬੱਚੇ ਮਤਲਬ ਚਾਦਰ ਦੇ ਅੰਦਰ ਵੀ ਫੋਨ ਲੈ ਕੇ ਲੱਗੇ ਹੁੰਦੇ ਆ ਉਨੀ ਦੇਰ 'ਚ ਵੀ ਕਿ ਬਸ ਫੋਨ ਹੀ ਯੂਜ਼ ਕਰਨਾ ਦਿਨ ਰਾਤ ਉਹਨਾਂ ਨੇ। ਕੀ ਹੋ ਰਿਹਾ ਕਿ ਬੱਚਿਆਂ ਦੀ ਫੋਕਸ ਜਿਹੜਾ ਬਿਲਕੁਲ ਮਤਲਬ ਹੀ ਹੁੰਦਾ ਜਾ ਰਿਹਾ, ਤੇ ਕਿਸੇ ਵੀ ਚੀਜ਼ 'ਚ ਤਾਂ ਹੈ ਨਾ, ਉਹ ਉਨੀ ਕੰਸੰਟਰੇਟ ਨਹੀਂ ਕਰ ਪਾਉਂਦੇ ਜਿੰਨੀ ਕੰਸੰਟਰੇਸ਼ਨ ਨਾਲ ਕਰ ਸਕਦੇ ਆ, ਕਿਉਂਕਿ ਉਹਨਾਂ ਦਾ ਦਿਮਾਗ ਬਹੁਤ ਤੇਜ਼ ਹੈ, ਕੰਪਿਊਟਰ ਏਜ ਦੇ ਬੱਚੇ ਹੈ, ਬਟ ਆਊਟਪੁੱਟ ਨਹੀਂ ਨਿਕਲ ਰਹੀ ਉਹਦੀ ਕੁਝ ਵੀ।
ਜੀ, ਕਿਉਂਕਿ ਤੁਸੀਂ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਪੜ੍ਹਾਉਂਦੇ ਆਏ ਹੋ, ਉਹਨਾਂ ਨੂੰ ਟਿਊਸ਼ਨ ਵੀ ਹੁਣ ਤੁਸੀਂ ਪੜ੍ਹਾਉਂਦੇ ਹੋ, ਤਾਂ ਇਹ ਜਿਹੜੀ ਪ੍ਰੋਬਲਮ ਆ ਰਹੀ ਹੈ ਇਹ ਛੋਟੇ ਬੱਚਿਆਂ ਤੋਂ ਹੀ ਸ਼ੁਰੂ ਹੋ ਰਹੀ ਹੈ ਜਾਂ ਵੱਡੇ ਬੱਚਿਆਂ ਦੇ ਵਿੱਚ ਹੈ? ਕੀ ਉਮਰ ਵਰਗ ਸਾਹਮਣੇ ਆਇਆ ਹੈ?
ਬਹੁਤ ਛੋਟੇ ਛੋਟੇ ਬੱਚਿਆਂ ਤੋਂ ਇਹ ਪ੍ਰੋਬਲਮ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਉਹੀ ਜਿਹੜੀ ਗੱਲ ਹੁਣੇ ਕਹੀ ਹੈ ਰਿਪੋਰਟ 'ਚ ਵੀ ਕਿ ਬੱਚੇ ਰੋਟੀ ਖਾਣ ਵੇਲੇ ਬਿਨਾਂ ਫੋਨ ਤੋਂ ਰੋਟੀ ਨਹੀਂ ਖਾਂਦੇ। ਮਾਵਾਂ ਸੋਚਦੀਆਂ ਚੱਲ ਇਸੇ ਬਹਾਨੇ ਰੋਟੀ ਖਾ ਲੈਣਗੇ, ਬਟ ਉਹ ਫਿਰ ਨਾ ਇੱਕ ਆਦਤ ਬਣ ਜਾਂਦੀ ਹੈ, ਜਿਸ ਕਰਕੇ ਉਹ ਹੋਰ ਕਿਸੇ ਵੀ ਚੀਜ਼ 'ਚ ਆਪਣੀ ਪਾਰਟਿਸਿਪੇਟ ਨਹੀਂ ਕਰ ਪਾਉਂਦੇ ਢੰਗ ਨਾਲ।
ਜੀ ਜੀ ਜੀ, ਠੀਕ ਹੈ। ਗੀਤਾਂਜਲੀ ਜੀ, ਮੈਂ ਤੁਹਾਡੇ ਤੋਂ ਜਾਨਣਾ ਚਾਹੁੰਦਾ, ਜਿੱਦਾਂ ਕਿ ਸੋਨੀਆ ਮੈਡਮ ਨੇ ਦੱਸਿਆ ਕਿ ਛੋਟੀ ਉਮਰ ਦੇ ਬੱਚਿਆਂ ਤੋਂ ਹੀ ਪ੍ਰੋਬਲਮ ਸ਼ੁਰੂ ਹੋ ਗਈ ਹੈ। ਅੱਜ ਕੱਲ੍ਹ ਜੇ ਰੋਟੀ ਵੀ ਬੱਚੇ ਛੋਟੇ ਖਾਂਦੇ ਨੇ ਤਾਂ ਉਹ ਛੋਟੇ ਬੱਚੇ ਕਹਿੰਦੇ ਨੇ ਪਹਿਲਾਂ ਮੋਬਾਈਲ ਫੋਨ ਲਾਓ ਫਿਰ ਅਸੀਂ ਰੋਟੀ ਖਾਵਾਂਗੇ। ਇੱਕ ਜ਼ਮਾਨਾ ਉਹ ਵੀ ਸੀ ਜਦੋਂ ਬੱਚੇ ਮਾਪਿਆਂ ਨਾਲ ਲੜਦੇ ਕਿ ਸਾਨੂੰ ਭੁੱਖ ਲੱਗੀ ਹੈ, ਸਾਨੂੰ ਛੇਤੀ ਰੋਟੀ ਦਿਓ, ਪਰ ਅੱਜ ਕੱਲ੍ਹ ਕਹਿੰਦੇ ਪਹਿਲਾਂ ਮੋਬਾਈਲ ਦਿਓ, ਅਸੀਂ ਫਿਰ ਹੀ ਰੋਟੀ ਖਾਵਾਂਗੇ। ਇਹ ਬਦਲਾਅ ਕਿਉਂ ਹੋ ਗਿਆ?
ਕਿਉਂਕਿ ਅਸੀਂ ਹੀ ਇਸ ਯੰਤਰ ਦਾ ਇਸਤੇਮਾਲ ਕਰ ਰਹੇ ਹਾਂ ਆਪਣੀ ਜ਼ਿੰਦਗੀ 'ਚ, ਅਤੇ ਅਸੀਂ ਹੀ ਬੱਚਿਆਂ ਦਾ ਦਿਲ ਵਰਚਾਉਣ ਵਾਸਤੇ, ਆਪਣੇ ਆਪ ਨੂੰ ਥੋੜ੍ਹਾ ਖਾਲੀ ਸਮੇਂ ਦੇਣ ਵਾਸਤੇ ਅਤੇ ਸਾਡਾ ਸਿਰ ਨਾ ਖਾਣ, ਸਾਨੂੰ ਤੰਗ ਨਾ ਕਰਨ, ਅਸੀਂ ਹੀ ਉਹ ਯੰਤਰ ਲੈ ਕੇ ਆਏ ਨੇ। ਪਹਿਲੇ ਮਾਂ, ਦਾਦੀ, ਨਾਨੀ, ਭੂਆ, ਮਾਸੀ, ਚਾਚੀ ਕੋਈ ਵੀ ਉਹਨਾਂ ਨਾਲ ਖੇਡਦਾ ਸੀ, ਕਹਾਣੀਆਂ ਸੀ ਅਤੇ ਉਹਨਾਂ ਨੂੰ ਰੋਟੀ ਖਵਾ ਲੈਂਦੇ ਸੀ।
ਜੀ
ਬੱਚੇ ਨਾਲ ਘੁਲਣਾ ਪੈਂਦਾ ਸੀ, ਟਾਈਮ ਸਪੈਂਡ ਕਰਨਾ ਪੈਂਦਾ ਸੀ। ਹੁਣ ਝਟਪਟ ਕੰਮ ਹੋ ਜਾਂਦਾ। ਹੁਣ ਮਾਂ ਕੋਲ ਟਾਈਮ ਨਹੀਂ ਹੈਗਾ ਅਤੇ ਪਰ ਰੱਖੀ ਹੈ, ਉਹਨੂੰ ਹੈ ਕਿ ਮੈਂ ਰੋਟੀ ਖਵਾਉਣੀ ਹੈ, ਉਹਨੇ ਫੋਨ ਹੱਥ 'ਚ ਫੜਾਇਆ, ਬੱਚਾ ਕੋਈ ਨਾ ਕੋਈ ਹੱਥ ਮਾਰਦਾ ਰਿਹਾ, ਕੋਈ ਲਾਈਟ ਜਲ ਪਈ, ਕੋਈ ਤਸਵੀਰ ਆ ਗਿਆ। ਜੀ ਬੱਚਿਆਂ ਦਾ ਮੂੰਹ ਖੁੱਲ੍ਹਦਾ ਲੈਟਰ ਬਾਕਸ ਵਾਂਗ, ਉਹਦੇ 'ਚ ਰੋਟੀ ਪਾਈ ਜਾਂਦੇ ਹਾਂ। ਬੱਚਾ ਕਿੰਨਾ ਖਾ ਰਿਹਾ, ਕਿੰਨਾ ਖਾਣਾ ਚਾਹੁੰਦਾ, ਉਹਦਾ ਕੋਈ।
ਜੀ ਜੀ ਠੀਕ ਹੈ। ਦੇਖ, ਜਿੱਦਾਂ ਕਿ ਤੁਸੀਂ ਦੱਸਿਆ ਕਿ ਅੱਜ ਕੱਲ ਜਿਹੜੇ ਮਾਵਾਂ ਨੇ ਉਹਨਾਂ ਕੋਲ ਸਮਾਂ ਨਹੀਂ ਹੁੰਦਾ, ਜਿਹੜੇ ਜੋ ਕੇਅਰ ਟੇਕਰ ਰੱਖੇ ਹੁੰਦੇ ਨੇ ਉਹ ਬੱਚਿਆਂ ਨੂੰ ਮੋਬਾਈਲ ਫੋਨ ਫੜਾ ਦਿੰਦੇ ਨੇ ਤੇ ਉਹਨਾਂ ਨੂੰ ਰੋਟੀ ਖਵਾ ਦਿੰਦੇ ਨੇ। ਉਹ ਇਹ ਵੀ ਦੇਖਣ ਨੂੰ ਮਿਲਿਆ ਕਿ ਜ਼ਿਆਦਾਤਰ ਮਾਵਾਂ ਹੀ ਅੱਜ ਕੱਲ ਜਾਂ ਤਾਂ ਮਜਬੂਰੀ ਦੇ ਵਿੱਚ ਬੱਚਿਆਂ ਨੂੰ ਮੋਬਾਈਲ ਫੋਨ ਫੜਾ ਦਿੰਦੀਆਂ ਨੇ, ਕਈ ਵਾਰ ਉਹਨਾਂ ਕੋਲ ਵੀ ਸਮਾਂ ਨਹੀਂ ਹੁੰਦਾ ਕੰਮ ਕਰਨ ਦਾ, ਤੇ ਇਹ ਵੀ ਮੁਸ਼ਕਲ ਜਿਹੜੀ ਆਈ ਹੈ। ਇਸ ਵਿਚਾਲੇ ਇਹ ਵੀ ਜਾਣਨਾ ਚਾਹੁੰਦਾ, ਕਿਉਂਕਿ ਅੱਜ ਆਧੁਨਿਕ ਤਕਨੀਕ ਦਾ ਸਮਾਂ ਹੈਗਾ ਔਰ ਕਈ ਲੋਕ ਇਹ ਵੀ ਆਖਦੇ ਨੇ ਕਿ ਜਿਹੜੇ ਬਜ਼ੁਰਗ ਨੇ ਉਹ ਕਹਿੰਦੇ ਨੇ ਕਿ ਅੱਜ ਜਿਹੜੀ ਅੱਜ ਦੀ ਪੀੜ੍ਹੀ ਹੈਗੀ ਤਕਨੀਕ ਦੇ ਪੱਖੋਂ ਅਸੀਂ ਉਹਨਾਂ ਤੋਂ ਪਿੱਛੇ ਰਹਿ ਗਏ ਹਾਂ। ਫਿਰ ਜਦੋਂ ਜਿਹੜੀ ਅੱਜ ਦੀ ਪੀੜ੍ਹੀ ਤਕਨੀਕ ਨੂੰ ਯੂਜ਼ ਕਰ ਰਹੀ ਹੈ ਤਾਂ ਉਸ ਦਾ ਨੁਕਸਾਨ ਹੋ ਰਿਹਾ ਜਾਂ ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਬੈਨੀਫਿਟ ਇਸ ਦਾ ਮਿਲੇਗਾ?
ਦੇਖੀਏ, ਇਹ ਨਾ ਬੜੀ ਛੋਟੀ ਇੱਕ ਬੜੀ ਟਿਕਲਿਸ਼ ਜਿਹੀ ਗੱਲ ਹੈ। ਇਹਨੂੰ ਸਮਝਣ ਵਾਸਤੇ ਸਾਨੂੰ ਨਾ ਆਪਣੀ ਜ਼ਿਹਨ ਨੂੰ ਥੋੜ੍ਹਾ ਬਰੋਡ ਕਰਨਾ ਪਏਗਾ,
ਜੀ
ਕਿਉਂਕਿ ਤਕਨੀਕੀ ਐਜੂਕੇਸ਼ਨ ਬੱਚਿਆਂ ਨੂੰ ਮਿਲਣੀ ਚਾਹੀਦੀ ਹੈ, ਬੱਚਿਆਂ ਨੂੰ ਟੈਕਨੋਲੋਜੀਕਲੀ ਅਪਡੇਟਡ ਰਹਿਣਾ ਹੈ, ਬਟ ਉਹਦੇ ਨਾਲ ਇੱਕ ਤਮੀਜ਼ ਔਰ ਤਹਿਜ਼ੀਬ ਹੁੰਦੀ ਹੈ ਚੀਜ਼ਾਂ ਨੂੰ ਇਸਤੇਮਾਲ ਕਰਨ ਦੀ।
ਜੀ
ਹੁਣ ਟੈਕਨੋਲੋਜੀ ਗੈਜਟ ਬਿਹੇਵੀਅਰ ਕੀ ਚੀਜ਼ ਹੁੰਦੀ ਹੈ, ਬੱਚਾ ਕਿੰਨੀ ਦੇਰ ਵਾਸਤੇ ਇਸਤੇਮਾਲ ਕਰੇਗਾ। ਇਹ ਜਿਨ੍ਹਾਂ ਨੇ ਮੋਬਾਈਲ ਫੋਨ ਬਣਾਏ ਨੇ, ਆਈਪੈਡ ਬਣਾਏ ਨੇ, ਉਹ ਆਪਣੇ ਬੱਚਿਆਂ ਨੂੰ ਨਹੀਂ ਖੇਡਣ ਵਾਸਤੇ ਦਿੰਦੇ। ਅਸੀਂ ਖੇਡਣ ਦਾ ਕੰਮ, ਅਸੀਂ ਗਾਣੇ ਸੁਣਨ ਦਾ ਕੰਮ, ਅਸੀਂ ਫੋਟੋ ਖਿੱਚਣ ਦਾ ਕੰਮ, ਅਸੀਂ ਕਿਸੇ ਨਾਲ ਕਨੈਕਟਡ ਰਹਿਣ ਦਾ ਕੰਮ, ਸਾਰੇ ਹੀ ਕੰਮ ਇਸ ਟੈਲੀਫੋਨ ਨੂੰ, ਇਸ ਮੋਬਾਈਲ ਯੰਤਰ ਨੂੰ ਦੇ ਦਿੱਤੇ ਨਾ। ਅਸੀਂ ਕਿਤਾਬਾਂ 'ਚ ਵੀ ਪੜ੍ਹ ਸਕਦੇ ਹਾਂ, ਅਸੀਂ ਟੈਲੀਵਿਜ਼ਨ ਵਿੱਚ ਵੀ ਦਿਲ ਲਗਾ ਸਕਦੇ ਹਾਂ ਥੋੜ੍ਹੀ ਖੇਡ ਤੇ ਖੇਡਣ ਵਾਸਤੇ ਹੋਰ ਸਾਰੀ ਖੇਡਸ ਨੇ।
ਜੀ
ਅਸੀਂ ਲੂਡੋ ਔਰ ਕੈਰਮ ਬੋਰਡ ਵੀ ਮੋਬਾਈਲ 'ਤੇ ਖੇਡਣਾ ਚਾਹੁੰਦੇ ਹਾਂ। ਇਹ ਜੋ ਇਹ ਸਮਝਣਾ ਪਏਗਾ ਕਿ ਇਹ ਕੰਟੈਂਟ ਵੀ ਜਿਹੜਾ ਬਣਦਾ ਨਸ਼ੇ ਦੀ ਆਦਤ ਪਾ ਰਿਹਾ ਬੱਚਿਆਂ ਨੂੰ। ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਇੱਕ ਡੋਪਾਮੀਨ ਹਾਈ ਦੀ ਫੀਲਿੰਗ ਆਉਂਦੀ ਹੈ, ਕਿੱਕ ਮਿਲਦਾ ਹੈ।
ਜੀ।
ਬੱਚੇ ਨੂੰ ਇਹਦਾ ਇਸਤੇਮਾਲ ਕਰ ਕਰਕੇ ਉਹਦੇ ਦਿਮਾਗ ਨੂੰ ਉਹ ਮਿਲਦਾ, ਉਹ ਨਸ਼ਾ ਦਿਮਾਗ ਉਹਨੂੰ ਆਦਤ ਪਈ ਜਾ ਰਹੀ ਹੈ, ਮੋਬਾਈਲ ਫੋਨ ਦਾ ਨਸ਼ਾ ਹੋ ਜਾਂਦਾ ਹੈ।
ਬਿਲਕੁਲ ਜੀ।
ਤੇ ਆਪਣੇ ਬੱਚਿਆਂ ਨੂੰ ਟੈਕਨੋਲੋਜੀ ਅਪਡੇਟਡ ਰੱਖਣਾ ਹੈ, ਰੱਖਾਂਗੇ, ਲੇਕਿਨ ਉਹਨਾਂ ਦੇ ਜੀਵਨ ਵਿੱਚ ਇੱਕ ਬੈਲੈਂਸ, ਇੱਕ ਸੰਯਮ ਵੀ ਆਉਣਾ ਚਾਹੀਦਾ ਨਾ। ਹਰ ਕੰਮ ਉਹਨਾਂ ਨੇ ਕਰਨਾ ਹੈ, ਖਾਲੀ ਫੋਨ ਦੇ ਨਾਲ ਨਹੀਂ ਜੁੜੇ ਬੈਠੇ ਰਹਿਣਾ।
ਬਿਲਕੁਲ ਜੀ। ਇਸ ਵਿਚਾਲੇ ਇਹ ਵੀ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਜਿੱਦਾਂ ਪਿੱਛੇ ਕਰੋਨਾ ਆਇਆ ਤੇ ਕਰੋਨਾ ਤੋਂ ਬਾਅਦ ਤਾਂ ਜਿਹੜੇ ਸਕੂਲ ਜੋ ਸਰਕਾਰਾਂ ਸੀ ਉਹਨਾਂ ਨੇ ਵੀ ਆਖਿਆ ਕਿ ਆਨਲਾਈਨ ਕਲਾਸਾਂ ਲੱਗਣਗੀਆਂ। ਜਿਹੜੇ ਬੱਚਿਆਂ ਨੂੰ ਮਾਪੇ ਮੋਬਾਈਲਾਂ ਤੋਂ ਰੋਕਦੇ ਸੀਗੇ, ਉਹਨਾਂ ਨੂੰ ਮਜਬੂਰੀ ਦੇ ਵਿੱਚ ਮੋਬਾਈਲ ਫੋਨ ਬੱਚਿਆਂ ਨੂੰ ਫੜਾਉਣੇ ਪੈ ਗਏ। ਕਿਵੇਂ ਦੇਖਿਆ ਜਾਵੇ ਕਿ ਜਦੋਂ ਇਦਾਂ ਦੀਆਂ ਸਮੱਸਿਆਵਾਂ ਦੇਸ਼ ਦੇ ਉੱਤੇ ਆ ਖੜਦੀਆਂ ਨੇ ਤਾਂ ਫਿਰ ਕਿਵੇਂ ਟੈਕਲ ਕੀਤਾ ਜਾ ਸਕਦਾ ਹੈ? ਹੁਣ ਤਾਂ ਮਾਪੇ ਵੀ ਇਹ ਕਹਿ ਰਹੇ ਨੇ ਕਿ ਜਦੋਂ ਸਕੂਲ ਵਾਲੇ ਕਹਿੰਦੇ ਨੇ ਕਿ ਬੱਚਿਆਂ ਦੀ ਅਸੀਂ ਕਲਾਸਾਂ ਆਨਲਾਈਨ ਲਾਉਣੀਆਂ ਨੇ ਤਾਂ ਫਿਰ ਅਸੀਂ ਕੀ ਕਰੀਏ?
ਦੇਖੀਏ, ਇੱਕ ਕੰਮ ਹੈ, ਇੱਕ ਗੱਲ ਹੈ, ਲੇਕਿਨ ਸਕੂਲ ਵੀ ਹੁਣ ਬੈਲੈਂਸ ਲਿਆ, ਬੱਚਿਆਂ ਨੂੰ ਡਾਇਰੀ ਰਾਈਟਿੰਗ, ਬਲੈਕ ਬੋਰਡ ਤੇ ਲਿਖਿਆ ਹੋਇਆ ਆਪਣੀ ਰਾਈਟਿੰਗ ਵਿੱਚ ਲਿਖਣਾ ਹੈ। ਮੋਬਾਈਲ ਫੋਨ ਦੇ ਇਸਤੇਮਾਲ ਕਰਨ ਨਾਲ ਬੱਚੇ ਹੈਂਡ ਰਾਈਟਿੰਗ ਉਹਨਾਂ ਦੀ ਖਰਾਬ ਹੋ ਗਈ, ਬੱਚੇ ਲਿਖਣਾ ਹੀ ਨਹੀਂ ਚਾਹੁੰਦੇ। ਲੇਕਿਨ ਸਾਰੇ ਸਾਡੇ ਐਗਜ਼ਾਮਸ ਜਿਹੜੇ ਵੀ ਹੋ ਰਹੇ ਨੇ, ਉਹ ਰਿਟਨ ਐਗਜ਼ਾਮ ਹੋ ਰਹੇ ਨੇ। ਬੱਚੇ ਨੂੰ ਸੋਚਣਾ ਹੈ, ਪੜ੍ਹਨਾ ਹੈ ਸਵਾਲ, ਸੋਚਣਾ ਹੈ, ਸਮਝਣਾ ਹੈ, ਯਾਦ ਕਰਨਾ ਹੈ ਔਰ ਲਿਖਣਾ ਹੈ।
ਜੀ।
ਇਹ ਇੰਨਾ ਸਭ ਇੱਕ ਨਾ ਕੰਟੀਨਿਊਟੀ ਆਫ ਸਕਿੱਲਸ ਨੇ, ਇੰਨੀ ਸਾਰੀ ਸਕਿੱਲਸ ਉਸਨੇ ਇਸਤੇਮਾਲ ਕਰਕੇ ਕਾਗਜ਼ ਤੇ ਲਿਖਣਾ ਹੈ, ਜਿਹਦੇ ਤੇ ਉਹਨੂੰ ਨੰਬਰ ਮਿਲਣੇ ਨੇ, ਉਹਦਾ ਮੁਲਿਆਂਕਨ ਹੋਣਾ ਹੈ ਉਹਦੀ ਲਰਨਿੰਗ ਦਾ। ਤੇ ਇਹਦੀ ਪ੍ਰੈਕਟਿਸ ਦੇਣ ਵਾਸਤੇ ਸਕੂਲ ਤੇ ਮਾਪਿਓ ਨੂੰ ਮੋਬਾਈਲ ਦਾ ਯੂਸੇਜ ਦੇ ਨਾਲ ਇੱਕ ਬੈਲੈਂਸਿੰਗ ਸਮਝ ਰੱਖਣੀ ਪਏਗੀ ਕਿ ਬੱਚਾ ਕਿਤਾਬ ਵੀ ਪੜ੍ਹੇ, ਬੱਚਾ ਰਜਿਸਟਰ ਵਿੱਚ ਲਿਖੇ ਵੀ, ਬੱਚਾ ਖੇਡਣ ਵੀ ਜਾਏ, ਬੱਚਾ ਕਹਾਣੀਆਂ ਚਾਹੀਦੇ।
ਜੀ। ਜਿੱਦਾਂ ਕਿ ਅੱਜ ਕੱਲ੍ਹ ਦੇ ਬੱਚੇ, ਮਾਪੇ ਇਹ ਵੀ ਆਖਦੇ ਨੇ ਕਿ ਜਦੋਂ ਪਹਿਲਾਂ ਜ਼ਮਾਨਾ ਸੀਗਾ ਕਿ ਬੱਚੇ 3-4 ਸਾਲ ਦੇ ਹੋ ਜਾਂਦੇ ਸੀ ਤੇ ਉਹ ਬੱਚਿਆਂ ਵਰਗੇ ਹੀ ਜਾਪਦੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸੀਗਾ ਕਿ ਦੁਨੀਆਦਾਰੀ ਕਿੱਥੇ ਵਸਦੀ ਹੈਗੀ ਹੈ। ਪਰ ਅੱਜ ਕੱਲ੍ਹ ਦੇ ਜਿਹੜੇ ਛੋਟੇ ਛੋਟੇ ਬੱਚੇ ਨੇ, ਭਾਵੇਂ 1.5 ਸਾਲ ਦਾ ਬੱਚਾ ਹੁੰਦਾ ਹੈ ਤੇ ਉਹ ਮੋਬਾਈਲ ਫੋਨ ਦਾ ਲੌਕ ਖੋਲ੍ਹ ਲੈਂਦਾ ਹੈ, ਮੋਬਾਈਲ ਫੋਨ ਚਲਾਉਣ ਲੱਗ ਜਾਂਦਾ ਹੈ, ਉਸ ਨੂੰ ਆਪਣੀ ਡਿਮਾਂਡ ਦਾ ਪਤਾ ਲੱਗ ਜਾਂਦਾ ਕਿ ਮੈਂ ਇਸ ਤੇ ਕੀ ਦੇਖਣਾ। ਜੇ ਉਸ ਨੂੰ ਕੋਈ ਕਾਰਟੂਨ ਜਿਹੜਾ ਪਸੰਦ ਹੁੰਦਾ ਉਹ ਨਾ ਲੱਗੇ ਤਾਂ ਉਹ ਰੌਲਾ ਪਾਉਣ ਲੱਗ ਜਾਂਦਾ। ਇਸ ਨੂੰ ਕਿਵੇਂ ਦੇਖ ਸਕਦਾ ਕਿ ਬੱਚੇ ਇਸ ਨਾਲ ਸ਼ਾਰਪ ਹੋ ਰਹੇ ਨੇ ਜਾਂ ਇਹ ਜਿਹੜੀ ਹੁਣ ਬੱਚੇ ਜਿੱਦ ਕਰ ਰਹੇ ਨੇ, ਆਦਤ ਜਿਹੜੀ ਬੱਚਿਆਂ ਦੀ ਬਣੀ ਹੋਈ ਹੈ, ਇਹ ਆਉਣ ਵਾਲੇ ਸਮੇਂ ਦੀ ਵੱਡੀ ਮੁਸੀਬਤ ਹੈ?
ਦੇਖੀਏ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸਾਡੇ ਬੱਚਿਆਂ ਕੋਲ ਬਹੁਤ ਜ਼ਿਆਦਾ ਇਨਫੋਰਮੇਸ਼ਨ ਅਵੇਲੇਬਲ ਹੈ। ਇੱਕ ਟੱਚ ਦੇ ਨਾਲ ਬੱਚਾ ਬਹੁਤ ਕੁਝ ਜਾਣਕਾਰੀ ਰੱਖ ਸਕਦਾ ਹੈ। ਬੱਚਾ ਬੁੱਧੀਮਾਨ ਨਹੀਂ ਹੋ ਰਿਹਾ, ਬੱਚੇ ਕੋਲ ਇਨਫੋਰਮੇਸ਼ਨ ਆ ਰਹੀ ਹੈ, ਨੌਲੇਜੇਬਲ ਨਹੀਂ ਬਣ ਰਿਹਾ, ਕਿਉਂਕਿ ਨੌਲੇਜੇਬਲ ਬਣਨ ਵਾਸਤੇ ਉਹ ਜਿਹੜੀ ਇਨਫੋਰਮੇਸ਼ਨ ਹੈ ਉਹਨੂੰ ਏਜ ਐਪਰੋਪ੍ਰੀਏਟਲੀ ਗ੍ਰੇਡੇਸ਼ਨ ਹੋਣੀ ਹੈ। ਕੋਈ ਵੱਡੇ ਦੀ ਸਮਝ ਔਰ ਸੋਚ ਦੇ ਨਾਲ, ਹੈਲਪ ਦੇ ਨਾਲ ਉਹਨੂੰ ਸਮਝਾਈ ਜਾਏਗੀ ਉਹ ਗੱਲ, ਤਾਂ ਹੀ ਉਹ ਬੁੱਧੀਮਾਨ ਬਣੇਗਾ। ਇਹ ਫੈਕਟਰ ਚੀਜ਼, ਇੱਕ ਛੋਟਾ ਜਿਹਾ ਬੱਚਾ ਜਦ ਉਂਗਲੀ ਚਲਾਉਂਦਾ ਹੈ, ਹੱਥ ਮਾਰਦਾ ਹੈ ਫੋਨ ਤੇ, ਅੱਜ ਕੱਲ੍ਹ ਜਨਰਲੀ ਸਭ ਲੋਕਾਂ ਕੋਲ ਟੱਚ ਫੋਨਸ ਨੇ, ਕੁਛ ਨਾ ਕੁਛ ਖੁੱਲਦਾ ਜਾਂਦਾ ਹੈ, ਕੁਛ ਨਾ ਕੁਛ ਦਿਖਾਈ ਦਿੰਦਾ ਜਾਂਦਾ ਹੈ। ਅਸੀਂ ਛੋਟੇ ਬੱਚਿਆਂ ਬਹੁਤ ਖੁਸ਼ ਹੁੰਦੇ ਹਾਂ, ਅਸੀਂ ਸਾਡਾ ਦਿਲ ਬਹਿਲਾਉਂਦਾ ਹੈ ਬੱਚਾ ਜਦ ਇਹ ਹਰਕਤਾਂ ਕਰਦਾ ਹੈ, ਤੇ ਅਸੀਂ ਉਹਨੂੰ ਵਾਰ-ਵਾਰ ਇਹ ਚੀਜ਼ਾਂ ਕਰਾਉਂਦੇ ਨੇ, ਤੇ ਜਿਵੇਂ ਰੈਪੀਟੀਸ਼ਨ ਹੋਈ ਜਾਂਦੀ ਹੈ ਨਾ ਚੀਜ਼ਾਂ ਦੀ, ਉਸੇ ਤਰ੍ਹਾਂ ਬੱਚਾ ਇਹਨਾਂ ਚੀਜ਼ਾਂ ਨੂੰ ਪਕੜ ਲੈਂਦਾ ਹੈ। ਅਸੀਂ ਸੋਚਦੇ ਹਾਂ ਬੱਚਾ ਬੜਾ ਇੰਟੈਲੀਜੈਂਟ ਹੈ, ਬੱਚੇ ਨੂੰ ਸਭ ਕੁਝ ਆ ਗਿਆ, ਲੇਕਿਨ ਬੱਚਾ ਸਿਰਫ ਟਰਾਇਲ ਐਂਡ ਐਰਰ ਨਾਲ ਵਾਰੀ-ਵਾਰੀ ਕਰਦਾ ਹੋਇਆ ਦਿਮਾਗ ਨੂੰ ਸਮਝ ਆ ਜਾਂਦਾ ਹੈ ਕਿ ਇਹ ਲਾਲ ਬਟਨ ਨੂੰ ਦਬਾਵਾਂਗਾ ਤੇ ਗਾਣਾ ਆ ਜਾਏਗਾ, ਇਹ ਹਰਾ ਬਟਨ ਦਬਾਵਾਂਗਾ ਤੇ ਇਹ ਹੋ ਜਾਏਗਾ। ਤੇ ਬੱਚਾ ਰੈਪੀਟੀਸ਼ਨ ਦੇ ਨਾਲ ਇਸ ਚੀਜ਼ ਨੂੰ ਪਿਕ ਕਰ ਰਿਹਾ ਹੈ, ਉਹਦੀ ਆਦਤ ਬਣਦੀ ਜਾ ਰਹੀ ਹੈ। ਉਹਦੇ 'ਚ ਬੁੱਧੀਮਤਾ ਘੱਟ ਇਸਤੇਮਾਲ ਹੋ ਰਹੀ ਹੈ, ਬਟ ਪ੍ਰੈਕਟਿਸ ਦੇ ਨਾਲ ਉਹਨੂੰ ਇਹ ਚੀਜ਼ਾਂ ਸਮਝ ਆ ਰਹੀਆਂ।
ਜੀ ਜੀ
ਔਰ ਅਸੀਂ ਐਜ਼ ਅਡਲਟਸ, ਸਾਡੇ ਰਿਐਕਸ਼ਨਸ, ਸਾਡਾ sense of marvel, we feeling good about it, ਅਸੀਂ ਪ੍ਰਾਊਡ ਫੀਲ ਕਰਦੇ ਹਾਂ, ਅਸੀਂ ਉਹਨਾਂ ਨੂੰ ਇਹਨਾਂ ਚੀਜ਼ਾਂ ਵਾਸਤੇ ਐਨਕਰੇਜ ਕਰ, ਬੱਚਾ ਸਿੱਖੀ ਜਾਂਦਾ ਇਸ ਤਰੀਕੇ ਨਾਲ।
ਜੀ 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 ਤਾਂ ਮੈਡਮ ਸੋਨੀਆ ਕੌਸ਼ਲ ਜੀ ਵੀ ਜੁੜੇ ਹੋਏ ਨੇ ਆਪਾਂ।
ਤੇ ਸ਼ਾਰਪ ਇੰਟੈਲੀਜੈਂਸ ਦਾ ਇਹਦੇ ਨਾਲ 100% ਕੋਈ ਕਨੈਕਸ਼ਨ ਨਹੀਂ ਹੈ।
ਜੀ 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 ਸੋਨੀਆ ਮੈਮ ਤੇ ਚੱਲਦੇ ਆ। ਸੋਨੀਆ ਮੈਮ, ਤੁਹਾਡੇ ਕੋਲ ਬੱਚੇ ਜਿਵੇਂ ਆਉਂਦੇ ਨੇ, ਮਾਪੇ ਵੀ ਆਉਂਦੇ ਨੇ, ਕਈ ਵਾਰ ਬੱਚੇ ਮੋਬਾਈਲ ਫੋਨ ਮੰਗਦੇ ਨੇ ਤਾਂ ਮਾਪੇ ਗੁੱਸੇ ਹੋ ਜਾਂਦੇ ਨੇ, ਝਿੜਕ ਦਿੰਦੇ ਨੇ, ਉਸ ਤੋਂ ਬਾਅਦ ਬੱਚੇ ਮਾਪਿਆਂ ਦੇ ਨਾਲ ਲੜ ਪੈਂਦੇ ਨੇ ਔਰ ਇਦਾਂ ਦੀਆਂ ਸ਼ਿਕਾਇਤਾਂ ਵੀ ਤੁਹਾਡੇ ਕੋਲ ਆਉਂਦੀਆਂ ਨੇ ਕਿ ਫਿਰ ਮਾਪੇ ਤੁਹਾਡੇ ਕੋਲ ਆ ਕੇ ਆਖਦੇ ਨੇ ਕਿ ਸਾਡਾ ਬੱਚਾ ਜਿਹੜਾ ਹੈ ਉਹ ਹਮਲਾਵਰ ਹੋ ਰਿਹਾ ਹੈ, ਅੱਜ ਕੱਲ੍ਹ ਸਾਡੇ ਉੱਤੇ ਹੱਥ ਚੁੱਕਣ ਦੀ ਕੋਸ਼ਿਸ਼ ਕਰਦਾ ਹੈ। ਸੋਨੀਆ ਜੀ, ਤੁਸੀਂ ਆਵਾਜ਼ ਸੁਣ ਪਾ ਰਹੇ ਹੋ ਮੇਰੀ?
ਮੈਂ ਕਹਾਂ, ਹਾਂਜੀ, ਬਿਲਕੁਲ ਸੁਣ ਪਾ ਰਹੀ ਹਾਂ।
ਜੀ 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 ਤਾਂ ਇਦਾਂ ਦੀਆਂ ਸ਼ਿਕਾਇਤਾਂ ਵੀ ਤੁਹਾਡੇ ਕੋਲ ਆ ਰਹੀਆਂ ਨੇ ਕਿ ਬੱਚੇ ਹਮਲਾਵਰ ਹੋ ਰਹੇ ਨੇ ਜ਼ਿਆਦਾ?
ਹਾਂਜੀ, ਆਪਸ 'ਚ ਭੈਣ ਭਰਾ ਦੀ ਇੰਨੀ ਲੜਾਈ ਹੋ ਰਹੀ ਹੈ, ਪੇਰੈਂਟਸ ਨਾਲ ਬੋਲਣ ਦੀ ਤਮੀਜ਼ ਨਹੀਂ ਹੈ ਬੱਚਿਆਂ ਨੂੰ, ਕੁਝ ਵੀ ਬੋਲਦੇ ਹੈ। ਐਕਚੁਅਲੀ ਪਤਾ ਕੀ ਹੈ, ਥੋੜਾ ਜਿਹਾ ਜਿੱਦਾਂ ਮੈਡਮ ਨੇ ਕਿਹਾ ਕਿ ਮੈਂ ਉਹਨੂੰ ਥੋੜਾ ਜਿਹਾ ਉਹ ਕਰਾਂਗੀ ਕਿ ਸਾਇੰਸ ਜਿਹੜੀ ਹੈ ਨਾ, ਅਸੀਂ ਛੋਟੇ ਹੁੰਦੇ ਸੀ ਅਸੀਂ ਪੜ੍ਹਦੇ ਸੀ ਸਾਇੰਸ ਇੱਕ ਵਰਦਾਨ ਹੈ ਜਾਂ ਅਭਿਸ਼ਾਪ ਹੈ, ਉਹੀ ਗੱਲ ਅੱਜ ਟੈਕਨੋਲੋਜੀ ਵਾਸਤੇ ਹੈ। The way we use it, ਹਾਂ, ਅਸੀਂ ਉਹਨੂੰ ਕਿਸ ਤਰ੍ਹਾਂ ਯੂਜ਼ ਕਰ ਰਹੇ ਹਾਂ, ਉਹ ਸਭ ਤੋਂ ਮੇਨ ਗੱਲ ਹੈ। ਤੇ ਉਹ ਸਾਰੀ ਬਾਉਂਡਰੀਜ਼ ਜਿਹੜੀਆਂ ਨਾ ਇੱਕ ਫੈਮਿਲੀ 'ਚ ਸਾਨੂੰ ਆਪੇ ਸੈੱਟ ਕਰਨੀਆਂ ਪੈਣੀਆਂ।
ਕਿ ਅਸੀਂ ਬੱਚਿਆਂ ਨੂੰ ਫੋਨ ਦੇਣਾ ਹੈ, ਨੋ ਡਾਊਟ, ਕਿਉਂਕਿ ਅਸੀਂ ਟੈਕਨੋਲੋਜੀ ਤੋਂ ਦੂਰ ਨਹੀਂ ਰੱਖ ਸਕਦੇ ਬੱਚਿਆਂ ਨੂੰ।
ਹੂੰ ਹੂੰ
ਬਟ ਅਗਰ ਅਸੀਂ, ਦੂਜੀ ਗੱਲ ਇਹ ਕਿ ਅਗਰ ਅਸੀਂ ਬੱਚਿਆਂ ਨੂੰ ਕਿਸੇ ਚੀਜ਼ ਤੋਂ ਦੂਰ ਕਰ ਦਈਏ ਨਾ ਬਿਲਕੁਲ ਹੀ, ਤਾਂ ਉਹਦਾ ਬੜਾ ਮਨ ਕਰੇਗਾ ਉਹਦੇ ਵਾਸਤੇ। ਅਸੀਂ ਇੱਕ ਲਿਮਿਟ ਸੈੱਟ ਕਰ ਸਕਦੇ ਹਾਂ ਕਿ ਬੇਟਾ, ਤੈਨੂੰ ਇੰਨੀ ਦੇਰ ਵਾਸਤੇ ਫੋਨ ਮਿਲਣਾ ਹੈ, ਇਸ ਟਾਈਮ 'ਚ ਤੂੰ ਇਹ ਕਰਨਾ ਹੈ। ਦੂਜੀ ਗੱਲ, ਕਈ ਵਾਰ ਬੱਚੇ ਕਹਿੰਦੇ ਮੈਂ ਪੜ੍ਹਨ ਵਾਸਤੇ ਫੋਨ ਲੈਣਾ ਹੈ, ਪੇਰੈਂਟਸ ਕਹਿੰਦੇ ਮੈਨੂੰ ਕਿਹਾ ਸੀ ਪੜ੍ਹਨ ਵਾਸਤੇ ਲੈਣਾ ਹੈ, ਫਿਰ ਇਹ ਕੀ ਕਰ ਰਿਹਾ ਮੈਨੂੰ ਨਹੀਂ ਪਤਾ। Then keep an eye on the kid ਨਾ, ਉਸ ਟਾਈਮ ਦੇਖੋ ਕਿ ਬੱਚਾ ਕੀ ਕਰ ਰਿਹਾ ਹੈ। ਉਹਨੂੰ ਪੁੱਛੋ, ਬੇਟਾ ਤੂੰ ਕੀ ਸਿੱਖਿਆ ਇਸ ਅੱਧੇ ਘੰਟੇ 'ਚ? ਫੋਨ ਤੂੰ ਮੇਰੇ ਤੋਂ ਲਿਆ ਸੀ, ਤੂੰ ਸਿੱਖਿਆ ਕੀ ਹੈ? ਮੈਨੂੰ ਦੱਸ ਤੇ ਸਹੀ ਕੀ ਪੜ੍ਹਿਆ ਹੈ ਤੂੰ ਅੱਜ। ਬਾਕੀ ਮੈਂ ਕਹਿਣਾ ਚਾਹੂੰਗੀ ਕਿ ਜਿਸ ਤਰ੍ਹਾਂ ਬੱਚਿਆਂ ਨੂੰ ਇਸ ਤੋਂ ਹਟਾਉਣ ਵਾਸਤੇ ਨਾ, you have to lead by example. ਕਿਉਂ? ਕਿਉਂਕਿ ਅਗਰ ਦੇਖੋ, ਮਦਰਸ ਨਾ ਬੱਚੇ ਨੂੰ ਹੋਮਵਰਕ ਕਰਾਉਣ ਬਿਠਾਉਂਦੀਆਂ, ਬੇਟਾ ਤੂੰ ਇਹ ਲਿਖ, ਉਨੀ ਦੇਰ ਆਪੇ ਫੋਨ ਦੇਖੀ ਜਾ ਰਹੀ ਹੈ, ਤੇ ਫਿਰ ਬੱਚਾ ਕੀ ਸਿੱਖੇਗਾ?
ਜੀ
ਮਦਰਸ ਨੂੰ ਵੀ ਆਪਣੇ ਆਪ ਨੂੰ ਜਾਂ ਪੇਰੈਂਟਸ ਜੋ ਵੀ ਕਰਵਾ ਰਿਹਾ, ਪੜ੍ਹਾ ਰਿਹਾ ਹੈ, ਜੋ ਵੀ ਘਰ 'ਚ ਹੈਗੇ, ਉਹਨਾਂ ਸਾਰਿਆਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਪਏਗਾ ਕਿ ਅਸੀਂ ਜੋ ਕਰਾਂਗੇ ਨਾ, ਉਹ ਬੱਚੇ ਕਰਨਗੇ। ਜੋ ਅਸੀਂ ਕਵਾਂਗੇ ਉਹ ਨਹੀਂ ਬੱਚੇ ਕਰਦੇ। ਬੱਚੇ ਦੇਖਦੇ ਆ ਕਿ ਅੱਛਾ, ਮੇਰੇ ਪੇਰੈਂਟਸ ਇੰਨਾ ਫੋਨ ਯੂਜ਼ ਕਰਦੇ ਆ, ਤਾਂ ਅਸੀਂ ਉਹਨਾਂ ਨੂੰ ਕਿਹੜੇ ਮੂੰਹ ਨਾਲ ਕਵਾਂਗੇ ਕਿ ਬੇਟਾ ਇੱਕ ਲਿਮਿਟ ਸੈੱਟ ਕਰੋ।
ਹੂੰ
ਦੂਜਾ, ਛੋਟੇ ਬੱਚਿਆਂ ਨੂੰ ਮਤਲਬ ਇੱਕ ਆਪਣੇ ਮਨ 'ਚ ਰੱਖ ਲਓ ਕਿ ਅਸੀਂ ਘੱਟ ਤੋਂ ਘੱਟ ਨਾ ਪਰਸਨਲ ਫੋਨ ਜਿਹੜਾ ਹੈ ਉਹ 10ਵੀਂ 12ਵੀਂ ਤੱਕ, 12ਵੀਂ ਤੱਕ ਵੀ ਨਾ ਦਈਏ ਤਾਂ ਬੱਚੇ ਥੋੜਾ ਜਿਹਾ ਮਤਲਬ ਆਪਣੀ ਪੜ੍ਹਾਈ ਵੱਲ ਟਿਲਟ ਹੋ ਸਕਦੇ ਆ, ਕਿਉਂਕਿ ਜਦੋਂ ਬੱਚਿਆਂ ਦਾ ਪਰਸਨਲ ਫੋਨ ਹੁੰਦਾ ਨਾ ਬੱਚੇ ਕੋਲ, ਤੇ ਬੱਚੇ ਕੋਲ ਹਰ ਟਾਈਮ ਅਵੇਲੇਬਿਲਿਟੀ ਹੈ ਉਹਦੀ। ਪਰ ਜੇ ਤੁਹਾਡਾ ਫੋਨ ਯੂਜ਼ ਕਰੇਗਾ ਉਹ ਪੜ੍ਹਨ ਵਾਸਤੇ ਵੀ, ਅੱਛਾ ਮੈਨੂੰ ਹੋਮਵਰਕ ਆਇਆ ਹੈ ਤੇ ਮੈਂ ਕਰਨਾ ਹੈ, ਤਾਂ ਕੋਈ ਗੱਲ ਨਹੀਂ, ਕਰੋ ਬੇਟਾ, ਲਓ ਅੱਧਾ ਘੰਟਾ ਤੁਸੀਂ ਲਓ, ਆਪਣਾ ਕੰਮ ਕਰੋ, ਫਿਰ ਮੈਨੂੰ ਫੋਨ ਵਾਪਿਸ ਦੇਵੋ।
ਜੀ
ਇੱਕ ਲਿਮਿਟ ਤੇ ਸੈੱਟ ਹੋ ਸਕਦੀ ਹੈ ਨਾ ਉਸ ਤਰੀਕੇ ਨਾਲ।
ਬਿਲਕੁਲ, ਬੱਚਿਆਂ ਦੇ ਉੱਤੇ ਨਜ਼ਰ ਰੱਖਣੀ ਪਏਗੀ। ਵੱਡੀ ਗੱਲ ਤੁਸੀਂ ਇਹ ਵੀ ਆਖਿਆ ਕਿ ਮਾਪਿਆਂ ਨੂੰ ਖੁਦ ਇੱਕ ਰੋਲ ਮਾਡਲ ਜੋ ਹੈ ਉਹ ਬੱਚਿਆਂ ਦੇ ਲਈ ਆਪ ਹੀ ਜਿਹੜਾ ਹੈ ਉਹ ਬਣਨਾ ਪਏਗਾ। ਸੋਨੀਆ ਜੀ, ਨਾਲ ਹੀ ਤੁਹਾਡੇ ਤੋਂ ਇਹ ਵੀ ਜਾਨਣਾ ਚਾਹੁੰਦਾ ਕਿ ਜਿਹੜੀ ਤੁਸੀਂ ਗੱਲ ਕੀਤੀ ਕਿ ਬੱਚਿਆਂ ਨੂੰ ਮੋਬਾਈਲ ਫੋਨਾਂ ਤੋਂ ਦੂਰ ਵੀ ਨਹੀਂ ਰੱਖਿਆ ਜਾ ਸਕਦਾ, ਟੈਕਨੀਕ ਤੋਂ ਦੂਰ ਵੀ ਨਹੀਂ ਰੱਖਿਆ ਜਾ ਸਕਦਾ, ਅੱਜ ਦਾ ਜਿਹੜਾ ਜ਼ਮਾਨਾ ਹੈ, ਪਰ ਤੁਹਾਨੂੰ ਕੀ ਲੱਗਦਾ ਕਿ ਉਮਰ ਕੀ ਹੋਣੀ ਚਾਹੀਦੀ ਹੈ, ਕਿਸ ਉਮਰ ਦੇ ਵਿੱਚ ਬੱਚੇ ਨੂੰ ਮੋਬਾਈਲ ਫੋਨ ਜੇ ਅਸੀਂ ਦੇਣਾ ਵੀ ਹੈ ਤਾਂ ਉਸ ਦੇ ਉੱਤੇ ਨਜ਼ਰ ਵੀ ਰੱਖਣੀ ਹੈ, ਤਾਂ ਉਮਰ ਕੀ ਹੈ ਜੀ?
ਐਗਜ਼ੈਕਟ ਉਮਰ ਵੈਸੇ ਤਾਂ ਅਸੀਂ ਨਹੀਂ ਕਹਿ ਸਕਦੇ, ਬਟ ਮੈਨੂੰ ਲੱਗਦਾ ਹੈ ਕਿ ਘੱਟੋ ਘੱਟ ਨਾ ਬੱਚੇ ਨੂੰ ਜਦੋਂ ਤੱਕ ਬੱਚਾ, ਤੁਹਾਨੂੰ ਕੀ ਲੱਗਦਾ ਕਿ ਅਸੀਂ ਬੱਚੇ ਨੂੰ ਕੋਈ ਵੀ ਡਿਸੀਜਨ ਲੈਣ ਵਾਸਤੇ ਕਦੋਂ ਅਸੀਂ ਤਿਆਰ ਕਰ ਲੈਂਦੇ ਹਾਂ ਕਿ ਅੱਛਾ ਹੁਣ ਬੱਚਾ ਆਪਣੇ ਡਿਸੀਜਨ ਆਪੇ ਲੈ ਸਕਦਾ ਹੈ?
ਜੀ।
ਅਸੀਂ ਨਹੀਂ ਕਹਿ ਸਕਦੇ ਨਾ, ਬੱਚੇ ਦੀ ਆਪਣੀ ਆਪਣੀ ਸਮਝ ਹੈ। ਹਾਂ, ਤੁਸੀਂ ਫੋਨ ਯੂਜ਼ ਕਰਨਾ ਬੱਚੇ ਨੂੰ ਇਸ ਤਰੀਕੇ ਨਾਲ ਸਿਖਾਓ, ਘੱਟੋ ਘੱਟ ਮਤਲਬ ਤੀਸਰੀ ਚੌਥੀ ਤੱਕ ਤਾਂ ਬੱਚੇ ਨੂੰ ਕਦੇ ਫੋਨ ਦਵੋ ਹੀ ਨਾ, ਉਹਨੂੰ ਫੋਨ ਨਾ ਯੂਜ਼ ਕਰਨ ਦਿਓ।
ਹੂੰ ਜੀ
ਆਪਣੇ ਸਾਹਮਣੇ ਬਿਠਾ ਕੇ ਇੱਕ ਟਾਈਮਰ ਲਗਾ ਦਿਓ ਕਿ ਬੇਟਾ ਇਹ ਅੱਧੇ ਘੰਟੇ ਬਾਅਦ ਜਦੋਂ ਹੀ ਟਾਈਮਰ ਵੱਜੇਗਾ, ਜੇ ਤੂੰ ਮੈਨੂੰ ਫੋਨ ਵਾਪਿਸ ਨਹੀਂ ਕੀਤਾ ਉਸ ਅੱਧੇ ਘੰਟੇ ਬਾਅਦ, ਫਿਰ ਤੇਰਾ ਅਗਲੇ 2 ਦਿਨ ਦਾ ਫੋਨ ਨਹੀਂ ਮਿਲਣਾ ਤੈਨੂੰ। ਉਹਨੂੰ ਪਨਿਸ਼ਮੈਂਟ ਵੀ ਨਾਲ ਦਿਓ ਤੇ ਰਿਵਾਰਡ ਵੀ ਨਾਲ ਰੱਖੋ।
ਹੂੰ
ਜਿੱਦਾਂ ਮੈਂ ਕਿਹਾ ਕਿ ਤੁਸੀਂ ਬੱਚੇ ਨੂੰ ਪੁੱਛਣਾ ਹੈ ਤੂੰ ਕੀ ਸਿੱਖਿਆ, ਜਦੋਂ ਬੱਚਾ ਕਹੇ ਅੱਛਾ ਮੈਂ ਇਹ ਸਿੱਖਿਆ, ਉਹਨੂੰ ਐਨਕਰੇਜ ਕਰੋ, ਵੈਰੀ ਗੁੱਡ ਬੇਟਾ, ਤੂੰ ਤਾਂ ਬੜੀ ਵਧੀਆ ਗੱਲ ਸਿੱਖੀ ਹੈ ਅੱਜ। ਸਾਨੂੰ ਬੱਚਿਆਂ ਨੂੰ ਮਤਲਬ ਉਹਦੇ ਯੂਜ਼ ਚੋਂ ਵੀ ਵਧੀਆ ਵਧੀਆ ਚੀਜ਼ਾਂ, ਕਿ ਅਸੀਂ ਟੈਕਨੋਲੋਜੀ ਨੂੰ ਬੱਚੇ ਵਾਸਤੇ ਅਭਿਸ਼ਾਪ ਬਣਾਉਣਾ ਹੈ ਕਿ ਵਰਦਾਨ ਬਣਾਉਣਾ ਹੈ, ਉਹ ਸਾਡੇ ਉੱਤੇ ਡਿਪੈਂਡ ਕਰਦਾ, ਕਿਉਂਕਿ ਬੱਚੇ ਨੂੰ ਤਾਂ ਆਪਣੀ ਸਮਝ ਹੀ ਨਹੀਂ ਹੈ, ਉਹ ਤਾਂ ਕੋਰਾ ਘੜਾ ਹੈ ਨਾ, ਜਿੱਦਾਂ ਜਿੱਦਾਂ ਦੀ ਸ਼ੇਪ ਅਸੀਂ ਦੇਵਾਂਗੇ ਉਹੀ ਸ਼ੇਪ ਬੱਚੇ ਨੇ ਲੈ ਲੈਣੀ ਹੈ।
ਬਿਲਕੁਲ ਜੀ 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 ਹਾਂ, ਬਿਲਕੁਲ। ਗੀਤਾਂਜਲੀ, ਜਿੱਦਾਂ ਕਿ ਸੋਨੀਆ ਮੈਡਮ ਨੇ ਵੀ ਦੱਸਿਆ ਕਿ ਸਾਨੂੰ ਬੱਚਿਆਂ ਦੇ ਉੱਤੇ ਨਜ਼ਰ ਵੀ ਰੱਖਣੀ ਪੈਣੀ ਹੈ, ਟੈਕਨੀਕ ਤੋਂ ਅਸੀਂ ਉਹਨਾਂ ਨੂੰ ਦੂਰ ਵੀ ਨਹੀਂ ਰੱਖ ਸਕਦੇ। ਪਰ ਇੱਕ ਜ਼ਮਾਨਾ ਸੀ ਜਦੋਂ ਅਸੀਂ ਮਿੱਟੀ ਦੇ ਖਿਡੌਣਿਆਂ ਨਾਲ ਖੇਡਦੇ ਹੁੰਦੇ ਸੀਗੇ, ਪਰ ਉਹ ਅੱਜ ਜਿਹੜਾ ਜ਼ਮਾਨਾ ਹੈਗਾ ਮਿੱਟੀ ਤੋਂ ਬੱਚਿਆਂ ਨੂੰ ਦੂਰ ਕਰ ਦਿੱਤਾ ਗਿਆ ਮਾਪਿਆਂ ਨੇ, ਤੇ ਬੱਚੇ ਅੱਜਕੱਲ੍ਹ ਮੋਬਾਈਲਾਂ ਦੇ ਉੱਤੇ ਗੇਮਾਂ ਜਿਹੜੀਆਂ ਨੇ ਉਹ ਖੇਡਦੇ ਨੇ। ਤੁਹਾਨੂੰ ਕੀ ਲੱਗਦਾ ਕਿ ਜੇ ਮਾਪੇ ਸਮਾਂ ਕੱਢਣ, ਬੱਚਿਆਂ ਨੂੰ ਗਰਾਊਂਡ ਦੇ ਵਿੱਚ ਲੈ ਕੇ ਜਾਣ, ਤਾਂ ਇਸ ਨਾਲ ਵੀ ਮਸਲਾ ਹੱਲ ਹੋ ਸਕਦਾ ਹੈ?
ਹੈ ਹੀ ਨਹੀਂ ਨਾ। ਪਿਓ ਜੇ ਬੱਚਿਆਂ ਨਾਲ ਸਪੈਂਡ ਕਰਨਗੇ, ਬੱਚਿਆਂ ਨੂੰ ਦਿਲ ਵਰਚਾਉਣ ਦੇ ਹੋਰ ਤਰੀਕੇ ਸਿਖਾਉਣਗੇ, ਤਾਂ ਹੀ ਇੰਡਲਜ ਕਰੇਗਾ ਨਾ। ਕਹਿੰਦੇ ਨੇ ਕਿ 1.5-2 ਸਾਲ ਦੇ ਬੱਚੇ ਕੀ, 9 ਮਹੀਨੇ ਦੇ ਬੱਚੇ ਨਾਲ ਵੀ ਤੁਸੀਂ ਲਾਊਡ ਰੀਡਿੰਗ ਕਿਤਾਬ ਨਾਲ ਕਰ ਸਕਦੇ ਹੋ, ਸਿੰਗਲ ਪਿਕਚਰ ਬੁੱਕ ਨਾਲ ਬੱਚੇ ਨੂੰ ਕਹਾਣੀ ਸੁਣਾ ਸਕਦੇ ਹੋ। ਬੱਚਾ ਉਹ ਕਹਾਣੀ ਜੀ ਤੁਸੀਂ ਖੋਲਦੇ ਹੋ ਦੇ ਨਾਲ ਤੇ ਉਹ ਦੇਖਦਾ ਹੈ, ਰੰਗਾਂ ਦੀ ਗੱਲ ਕਰ ਸਕਦੇ ਹੋ, ਐਨੀਮਲਸ ਦੀ ਗੱਲ ਕਰ ਸਕਦੇ ਹੋ, ਨੰਬਰਸ ਦੀ ਗੱਲ ਕਰ ਸਕਦੇ ਹੋ। ਹਾਲੇ ਬੱਚਾ ਬੋਲਣਾ ਵੀ ਨਹੀਂ ਸਿੱਖਦਾ, ਲੇਕਿਨ ਦੇਖ ਦੇਖ ਕੇ ਤੁਸੀਂ ਕਹਿੰਦੇ ਹੋ ਕਿ ਫਰੋਗ ਕਿੱਥੇ ਹੈ ਤੇ ਉਂਗਲੀ ਲਗਾਉਂਦਾ ਹੈ। ਫਿਰ ਤੁਸੀਂ ਕਹਿੰਦੇ ਹੋ ਡੱਕ, ਡੱਕ ਤੇ ਉਂਗਲੀ ਲਗਾਉਂਦਾ ਹੈ, ਰੈੱਡ ਦਾ। ਜਿਹੜੇ ਦਿਮਾਗ ਦੀ ਡਿਵੈਲਪਮੈਂਟ ਹੈ, ਉਹ ਵੀ ਏਜ ਐਪਰੋਪ੍ਰੀਏਟ ਤੁਸੀਂ ਕਰ ਸਕਦੇ ਹੋ। ਮਾਂ ਪਿਓ ਦਾ ਕਰਨ ਦਾ ਕੋਈ ਐਟੀਟਿਊਡ ਬਿਲਕੁਲ ਵੀ ਨਹੀਂ ਹੈ। ਮਾਂ ਪਿਓ ਬਣਨੇ ਆ ਤੇ ਫੈਸਲਾ ਜਦ ਅਸੀਂ ਕਰਦੇ ਹਾਂ ਬੱਚੇ ਨੂੰ ਪਾਲਣ ਦਾ, that is 24 into 7 into 365 into the number of years we live, ਤੇ ਬੱਚੇ ਨਾਲ ਟੋਟਲ ਡੈਡੀਕੇਸ਼ਨ ਨਾਲ, ਕਮਿਟ ਨਾਲ ਪੈਰੈਂਟਿੰਗ ਕਰਨੀ ਹੁੰਦੀ ਹੈ। ਉਹ ਚੀਜ਼ ਕਈ ਵਾਰੀ ਤੇ ਬਰਡਨਸਮ ਬਣ ਜਾਂਦੀ ਹੈ। ਤਾਂ ਹੀ ਬੱਚਿਆਂ ਨੂੰ ਫੋਨਸ ਦੇ ਨਾਲ ਆਸਾਨੀ ਲੱਗਦੀ ਹੈ ਔਰ ਸਾਨੂੰ ਵੀ ਆਸਾਨੀ ਲੱਗਦੀ ਹੈ that we get time for ourselves as adults. But ਅਸੀਂ ਮੰਨਣਾ ਪਏਗਾ ਕਿ ਕੱਚੀ ਮਿੱਟੀ ਵਿੱਚ ਅਸੀਂ ਇਹ ਛੋਟੇ ਲਾ ਰਹੇ ਹਾਂ, ਇਹਨਾਂ ਪੌਦਿਆਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਸਾਡੇ ਧਿਆਨ ਦੀ। ਕਿੰਨਾ ਛਾਂ, ਕਿੰਨੇ ਖਾਦ ਹੈ, ਇਹ ਅਸੀਂ ਦੇਣਾ ਹੈ। ਰੋਟੀ ਦਾ ਸਵਾਦ ਵੀ ਦਿਲਾਣਾ ਇਹਨਾਂ ਨੂੰ। ਜੀ ਬਚਾਉਣ ਦੇ ਕੀ ਤਰੀਕੇ ਹੋ ਸਕਦੇ ਨੇ, ਇਹ ਵੀ ਅਸੀਂ ਦੱਸਣਾ ਹੈ। ਇਹ ਫੋਨਾਂ ਨਾਲ ਤੇ ਇਹਨਾਂ ਨੂੰ ਇੰਨੀ ਜਲਦੀ ਬੋਰੀਅਤ ਹੋ ਜਾਂਦੀ ਹੈ, ਕਿਉਂਕਿ ਇਹ ਨਹੀਂ ਤੇ ਇਹ, ਇਹ ਨਹੀਂ ਤੇ ਇਹ, ਕੋਈ ਐਫਰਟ ਹੀ ਨਹੀਂ ਕਰਨਾ ਪੈਂਦਾ, ਸਿਰਫ ਉਂਗਲੀ ਤੇ ਚਲਾਣੀ ਪੈਂਦੀ ਹੈ।
ਜੀ, ਉਂਗਲੀ ਤੇ
ਤਾਂ ਹੀ ਇਹ ਬੱਚੇ ਰੀਅਲ ਵਰਲਡ ਵਿੱਚ ਕਿਵੇਂ ਜੀਣਾ ਹੈ ਉਹ ਵੀ ਨਹੀਂ ਸਿੱਖ ਪਾਉਂਦੇ, ਤੇ ਜੀਵਨ ਜੀਣ ਦਾ ਕੌਸ਼ਲ ਵੀ ਇਹਨਾਂ ਨੂੰ ਸਿਖਾਉਣ ਵਾਸਤੇ ਬੜੀ ਮਿਹਨਤ ਕਰਨੀ ਪਏਗੀ।
ਆ। ਗੀਤਾਂਜਲੀ ਕੁਮਾਰ ਜੀ, ਇੱਕ ਸਵਾਲ ਇਹ ਵੀ ਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਦੋਂ ਬੱਚੇ ਮੋਬਾਈਲ ਫੋਨ ਜ਼ਿਆਦਾ ਵਰਤ ਲੈਂਦੇ ਨੇ, ਮਾਪੇ ਗੁੱਸੇ ਦੇ ਵਿੱਚ ਆ ਜਾਂਦੇ ਨੇ, ਉਸ ਤੋਂ ਬਾਅਦ ਝਿੜਕ ਕੇ ਉਹਨਾਂ ਤੋਂ ਮੋਬਾਈਲ ਫੋਨ ਵਾਪਸ ਲੈਂਦੇ ਨੇ। ਇਹ ਬੱਚਿਆਂ ਤੋਂ ਝਿੜਕ ਕੇ ਮੋਬਾਈਲ ਫੋਨ ਵਾਪਸ ਲੈਣਾ ਚਾਹੀਦਾ ਹੈ ਜਾਂ ਉਹਨਾਂ ਨੂੰ ਪਿਆਰ ਦੇ ਨਾਲ ਉਹਨਾਂ ਨੂੰ ਗੱਲ ਸਮਝਾਉਣੀ ਚਾਹੀਦੀ ਹੈ?
ਦੇਖੀਏ, ਕੋਈ ਵੀ ਕੰਮ ਜੋ ਜ਼ਬਰਦਸਤੀ ਨਾਲ ਕੀਤਾ ਜਾਏਗਾ ਨਾ, ਉਹਦਾ ਟੈਂਪਰੇਰੀ ਹੋਏਗਾ ਔਰ ਮਾਪਿਓ ਓਹਲੇ ਹੋਣਗੇ, ਉਹਨਾਂ ਤੋਂ ਲੁਕਾ ਕੇ ਉਹੀ ਕੰਮ ਕਰ ਲਏਗਾ।
ਜੀ
ਬੱਚਿਆਂ ਨਾਲ ਗੱਲੀ ਬਾਤੀ ਆਰਾਮ ਨਾਲ ਸਮਝਾਵਾਂਗੇ ਉਹਨਾਂ ਨੂੰ ਕਿ ਕਿਵੇਂ ਨੁਕਸਾਨ ਹੈ, ਹੋਰ ਕੀ ਚੀਜ਼ਾਂ ਉਹ ਕਰ ਸਕਦੇ, ਉਹ ਚੀਜ਼ਾਂ ਉਹਨਾਂ ਨੂੰ ਕਰਕੇ ਦਿਖਾਵਾਂਗੇ, ਤਾਂ ਹੀ ਬੱਚਿਆਂ ਨੂੰ ਇੱਕ ਬੈਲੈਂਸ ਤਰੀਕੇ ਨਾਲ ਫੋਨ ਦਾ ਇਸਤੇਮਾਲ ਕਰਨਾ
ਜੀ ਜੀ ਬਿਲਕੁਲ।
ਹੈ। ਇੱਕ ਕਲਚਰ ਬਣਾਉਣਾ ਪਏਗਾ, phone using culture at home. ਦੂਸਰੀ ਗੱਲ ਇਹ ਹੈ ਕਿ ਬੱਚਿਆਂ ਨੂੰ, ਜੇ ਬੱਚੇ 4 ਘੰਟੇ ਉਹਨਾਂ ਇਸਤੇਮਾਲ ਕਰ ਰਹੇ ਨੇ ਤੇ ਆਦਤ ਪੈ ਚੁੱਕੀ ਹੈ। ਮੈਂ ਤੁਹਾਨੂੰ ਕਿਹਾ ਕਿ ਇੱਕ ਨਸ਼ੇ ਦੀ ਤਰ੍ਹਾਂ ਇਹ ਜਾਂਦੀ ਹੈ ਤੇ ਜ਼ਬਰਦਸਤੀ ਲੈ ਲਾਂਗੇ ਤੇ ਬੱਚਿਆਂ ਦੇ ਵਿੱਚ ਐਂਗਰ ਇਸ਼ੂਜ਼ ਆ ਜਾਂਦੇ ਨੇ, ਉਹ ਗੁੱਸੇ ਨਾਲ ਭਰ ਜਾਂਦੇ ਨੇ, ਖਿਝ ਨਾਲ ਭਰ ਜਾਂਦੇ ਨੇ ਤੇ ਉਹਨਾਂ ਦਾ ਗੁੱਸਾ ਰਿਸਦਾ ਰਹਿੰਦਾ, ਰਿਸਦਾ ਰਹਿੰਦਾ, ਉਹ ਬਦਤਮੀਜ਼ੀ ਕਰਦੇ ਨੇ। ਔਰ ਅੱਜ ਕੱਲ੍ਹ ਦੇਖਣ ਵਿੱਚ ਵੀ ਆ ਰਿਹਾ ਕਿ ਉਹ ਮਾਂ ਪਿਓ ਉੱਤੇ ਹੱਥ ਵੀ ਉਠਾ ਨਾਲ ਬਦਤਮੀਜ਼ੀ, ਗਾਲਾਂ ਵੀ ਕੱਢਣ, ਕਿ ਉਹ ਆਪਣੇ ਨਸ਼ੇ ਸਕਦੇ, ਉਹ ਲੱਤ ਜਿਹੜੀ ਹੈ ਉਹ ਦਿੰਦੀ ਹੈ ਔਰ ਉਹਨਾਂ ਨੂੰ ਉਸ ਲੱਤ ਕਰਨਾ ਨਹੀਂ ਆਉਂਦਾ। ਪੇਰੈਂਟਸ ਨੂੰ ਇਹ ਸਮਝਣਾ ਪਏਗਾ ਕਿ ਜਦ ਅਸੀਂ ਆਪਣੇ ਬੱਚੇ ਲਾਈਫ ਦੀ ਜ਼ਿੰਦਗੀ ਤੋਂ ਫੋਨ ਲੈ ਰਹੇ ਹਾਂ, ਬੱਚਾ ਕਿੰਨਾ ਫੋਨ ਨਾਲ ਅਟੈਚ ਹੋ ਚੁੱਕਿਆ ਹੈ।
ਜੀ।
ਤੇ ਬੱਚਿਆਂ ਨੂੰ ਵੀਨ ਕਰਨ ਵਾਸਤੇ, ਬੱਚਿਆਂ ਨੂੰ ਫੋਨ ਤੋਂ ਦੂਰ ਕਰਨ ਵਾਸਤੇ ਵੀ ਸਾਨੂੰ ਹੌਲੀ ਹੌਲੀ ਆਰਾਮ ਨਾਲ ਪੇਸ਼ੈਂਟਲੀ ਇੱਕ ਅਪਰੋਚ ਲੈਣੀ ਪੈਂਦੀ ਹੈ।
ਅਪਰੋਚ ਲੈਣੀ ਪੈਂਦੀ, ਠੀਕ ਹੈ। ਸਮਾਂ ਆਪਣੇ ਕੋਲ ਘੱਟ ਹੈ ਸੋਨੀਆ ਜੀ, ਜਾਂਦੇ ਜਾਂਦੇ।
ਨਹੀਂ ਕਰ ਸਕਦਾ, ਉਹਦਾ ਹੱਥ ਆਰਾਮ ਨਾਲ ਕਰਾਉਣਾ ਪੈਂਦਾ।
ਜੀ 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 ਬਿਲਕੁਲ ਸਹੀ ਗੱਲ ਤੁਹਾਡੀ। ਸੋਨੀਆ ਜੀ, ਜਾਂਦੇ ਜਾਂਦੇ ਤੁਸੀਂ ਬੱਚਿਆਂ ਨੂੰ ਤੇ ਮਾਪਿਆਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਮੇਰੀ ਸੇਮ ਉਹੀ ਸਲਾਹ ਹੈ ਕਿ ਤੁਸੀਂ ਜਿੱਦਾਂ ਮੈਮ ਨੇ ਕਿਹਾ, ਇੱਕ ਕਲਚਰ ਕ੍ਰੀਏਟ ਕਰੋ ਆਪਣੇ ਘਰ 'ਚ, ਕਿਉਂਕਿ ਸਾਡਾ ਘਰ ਹੈ, ਉਸ ਘਰ 'ਚ ਅਸੀਂ ਆਪਣੇ ਹਿਸਾਬ ਨਾਲ ਸਾਰੇ ਨਿਯਮ ਬਣਾਉਣੇ ਹੈ। ਬੱਚੇ ਉਹ ਆਪਣੇ ਆਪ ਫੋਲੋ ਕਰਨ ਲੱਗ ਜਾਂਦੇ। ਕਿਉਂ? ਇੱਕ ਘਰ ਦੇ ਬੱਚੇ ਫੋਨ ਤੋਂ ਬਿਨਾਂ ਰਹਿ ਸਕਦੇ, ਦੂਜੇ ਘਰ ਦੇ ਬੱਚੇ ਨਹੀਂ ਰਹਿ ਸਕਦੇ ਹੈਗੇ, ਤਾਂ ਉਹ ਵੀ ਬੱਚੇ ਹੀ ਹੈ ਨਾ। ਬਟ ਸਾਡੀ ਰਿਸਪੌਂਸਿਬਿਲਟੀ ਐਜ਼ ਪੇਰੈਂਟਸ ਬਹੁਤ ਵੱਡੀ ਹੈ ਕਿ ਸਾਨੂੰ ਬੱਚਿਆਂ ਨੂੰ ਸਿਖਾਉਣਾ ਪਏਗਾ ਕਿ ਕਿਹੜੀ ਚੀਜ਼ ਕਿਸ ਤਰ੍ਹਾਂ ਯੂਜ਼ ਕਰਨੀ ਹੈ। ਜਿੱਦਾਂ ਬੱਚੇ ਪੜ੍ਹਨ ਲੱਗੇ, ਤੁਸੀਂ ਉਨੀ ਦੇਰ ਵਾਸਤੇ ਆਪਣਾ ਫੋਨ ਸਵਿਚ ਆਫ ਕਰਕੇ ਜਾਂ ਸਾਇਲੈਂਟ ਮੋਡ ਤੇ ਕਰਕੇ ਕਬਰਡ ਦੇ ਵਿੱਚ ਰੱਖ ਦਿਓ, ਫਿਰ ਉਹਨਾਂ ਨਾਲ ਪੜ੍ਹਨ ਬੈਠੋ। ਉਹਨਾਂ ਨੂੰ ਬੁੱਕ ਦੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਬੁੱਕ ਹੀ ਰੀਡ ਕਰਨੀ ਨਹੀਂ ਆਉਂਦੀ। ਉਹਨਾਂ ਨਾਲ ਬਹਿ ਕੇ ਇੱਕ ਵਾਰੀ ਬੁੱਕ ਰੀਡ ਕਰੋ, ਉਹਨਾਂ ਨੂੰ ਸਿਖਾਓ, ਬੇਟਾ ਬੁੱਕ ਰੀਡ ਇਸ ਤਰ੍ਹਾਂ ਕਰੀਦੀ ਹੈ, ਇੱਥੇ ਤੁਸੀਂ ਅੰਡਰਲਾਈਨ ਕਰਨਾ, ਜੇ ਸਿਲੇਬਸ ਦੀਆਂ ਕਿਤਾਬਾਂ ਹੈ ਕਿ ਤੁਸੀਂ ਇਹ ਅੰਡਰਲਾਈਨ ਕਰੋ, ਇਹ ਚੀਜ਼ ਪੇਪਰ 'ਚ ਆ ਸਕਦੀ ਹੈ ਤੁਹਾਡੇ।
ਜੀ ਜੀ
ਅੱਜ ਕੱਲ੍ਹ ਦੇ ਪੇਰੈਂਟਸ ਨੂੰ ਬਸ ਇੱਕੋ ਹੀ ਚੀਜ਼ ਹੈ ਕਿ ਸਾਡੇ ਕੋਲ ਟਾਈਮ ਨਹੀਂ ਹੈ, ਪਰ ਸਾਨੂੰ ਟਾਈਮ ਕੱਢਣਾ ਪਏਗਾ। ਬੀਇੰਗ ਰਿਸਪੌਂਸਿਬਲ ਪੇਰੈਂਟਸ ਸਾਨੂੰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਇਹਦੇ ਤੇ ਧਿਆਨ ਦੇਣਾ ਪਏਗਾ।
ਰਿਸਪੌਂਸਿਬਿਲਟੀ ਧਿਆਨ ਦੇਣੀ ਪਏਗੀ। ਸ਼ੁਕਰੀਆ ਜੀ। ਹੁਣ ਆਪਾਂ ਨੂੰ ਵੀ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਸੋਨੀਆ ਜੀ, ਤੁਸੀਂ ਵੀ ਸਮਾਂ ਕੱਢਿਆ, ਗੀਤਾਂਜਲੀ ਜੀ, ਤੁਸੀਂ ਵੀ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਤਾਂ ਦੱਸ ਦਈਏ ਕਿ ਮਾਹਰਾਂ ਨੇ ਇਹੀ ਗੱਲ ਆਖੀ ਹੈ ਕਿ ਬੱਚਿਆਂ ਨੂੰ ਜੇ ਅਸੀਂ ਟਰੈਕ ਦੇ ਉੱਤੇ ਲੈ ਕੇ ਆਉਣਾ ਤਾਂ ਸਾਨੂੰ ਬੱਚਿਆਂ ਦਾ ਰੋਲ ਮਾਡਲ ਜੋ ਹੈ ਉਹ ਬਣਨਾ ਪਏਗਾ, ਰੂਟੀਨ ਬੱਚਿਆਂ ਦੀ ਸੈੱਟ ਕਰਨੀ ਪਏਗੀ, ਟੈਕਨੀਕ ਤੋਂ ਵੀ ਬੱਚਿਆਂ ਨੂੰ ਦੂਰ ਨਹੀਂ ਰੱਖਿਆ ਜਾ ਸਕਦਾ। ਇਸ ਕਰਕੇ ਬੱਚਿਆਂ ਦੇ ਲਈ ਇੱਕ ਸਮਾਂ ਨਿਰਧਾਰਤ ਜਿਹੜਾ ਉਹ ਜ਼ਰੂਰ ਕੀਤਾ ਜਾਵੇ ਕਿ ਕਿਸ ਟਾਈਮ ਬੱਚਿਆਂ ਨੇ ਖੇਡਣਾ ਹੈ, ਕਿਸ ਟਾਈਮ ਬੱਚਿਆਂ ਨੇ ਪੜ੍ਹਨਾ ਹੈ, ਕਿਸ ਟਾਈਮ ਉਹਨਾਂ ਨੂੰ ਥੋੜ੍ਹਾ ਮੋਬਾਈਲ ਵੀ ਜੇ ਦੇਣਾ ਪਏ ਤਾਂ ਕਿਵੇਂ ਦੇਣਾ, ਉਹਨਾਂ ਉੱਤੇ ਨਜ਼ਰ ਵੀ ਬਣਾ ਕੇ ਜਿਹੜੀ ਹੈ ਉਹ ਜ਼ਰੂਰ ਰੱਖਣੀ ਹੈ। ਮੈਨੂੰ ਅਮਨ ਮੋਹਨ ਮੋਹਿਜਾਲ ਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ Rozana Spokesman.